ਗੁਰਦੀਪ ਸਿੰਘ ਖੇੜੇ ਨੂੰ ਰਿਹਾ ਕਰੋ, ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕਰੋ।
ਗੁਰਦੀਪ ਸਿੰਘ ਜੀ, ਜਿੱਦਾਂ ਤੁਸੀਂ ਅੱਜ ਇੱਥੇ ਪਹੁੰਚੇ ਹੋ ਬੰਦੀ ਸਿੰਘਾਂ ਦੀ ਰਿਹਾਈ ਮੋਰਚੇ ਦੇ ਉੱਤੇ, ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਹ ਮੋਰਚਾ ਚੱਲ ਰਿਹਾ ਹੈ, ਤੇਰਾਂ ਮਹੀਨੇ ਦਾ ਲਗਭਗ ਜਿਹੜਾ ਹੈ ਸਮਾਂ ਹੋ ਗਿਆ ਹੈ। ਸੀਐਮ ਭਗਵੰਤ ਮਾਨ ਅਕਸਰ ਹੀ ਕਹਿੰਦੇ ਨੇ ਕਿ ਕਹਿੰਦੇ ਕਿ ਬੈਠ ਕੇ ਜਿਹੜੀ ਗੱਲ ਹੈ ਉਹ ਹੋ ਸਕਦੀ ਹੈ, ਧਰਨੇ ਲਗਾਉਣਾ ਲਾਜ਼ਮੀ ਨਹੀਂ। ਕੀ ਲੱਗਦਾ ਹੈ ਕਿ ਕੋਈ ਹੱਲ ਨਜ਼ਰ ਆਏਗਾ? ਜਿੱਦਾਂ ਅੱਜ ਫਿਰ ਅ, ਜਿਹੜੇ ਕਿਸਾਨ ਨੇ ਟਰੈਕਟਰ ਲੈ ਕੇ ਸੜਕਾਂ ਤੇ ਉਤਰੇ ਨੇ, ਹਾਲਾਂਕਿ ਕੇਂਦਰ ਦੀ ਵਾਅਦਾ ਖਿਲਾਫੀ ਦੇ ਵਿਰੁੱਧ ਜਿਹੜੇ ਸੜਕਾਂ ਤੇ ਆਏ ਨੇ, ਉਹਨਾਂ ਨੇ ਕਿਹਾ ਹੈ ਕਿ ਕੇਂਦਰ ਦੇ ਵਾਅਦੇ ਜਿਹੜੇ ਉਹ ਪੂਰੇ ਨਹੀਂ ਕਰ ਰਹੀ। ਅੱਗੇ ਕੀ ਦੇਖਦੇ ਹੋ ਤੁਸੀਂ?
ਦੇਖੋ ਜੀ, ਆਹ ਸਾਰੇ ਤੇਰਾਂ ਮਹੀਨੇ ਤੋਂ ਬੈਠੇ ਆ। ਜੇ ਮਾਨ ਸਾਹਿਬ ਕਹਿੰਦੇ ਆ ਵੀ ਬੈਠ ਕੇ ਆਪਾਂ ਹੱਲ ਕਰਾਂਗੇ, ਆਹ ਦੇਖੋ ਬਾਬਾ ਜੀ, ਬਾਬਾ ਲਾਭ ਸਿੰਘ ਜੀ ਖੜੇ ਆ, ਇਹ ਤੇਰਾਂ ਮਹੀਨੇ ਤੋਂ ਭੁੰਜੇ ਹੀ ਬੈਠੇ ਆ। ਜੇ ਮਾਨ ਸਾਹਿਬ ਚਾਹੁੰਦੇ ਆ ਵੀ ਆਪਾਂ ਆ ਕੇ ਹੱਲ ਕਰੀਏ ਬੰਦੀ ਸਿੰਘਾਂ ਦਾ, ਤੂੰ ਆ ਕੇ ਸਾਡੇ ਨਾਲ ਗੱਲਬਾਤ ਉਰੇ ਆ ਕੇ ਬਹਿ ਕੇ ਕਰ ਸਕਦੇ ਆ। ਅਸੀਂ ਭੁੰਜੇ ਬਹਿ ਕੇ, ਉਹ ਚਾਹੇ ਮੰਜੇ ਤੇ ਬਹਿ ਜਾਣ, ਅਸੀਂ ਭੁੰਜੇ ਬਹਿ ਕੇ ਉਹਨਾਂ ਨਾਲ ਗੱਲ ਕਰਨ ਨੂੰ ਤਿਆਰ ਆ। ਪਰ ਸਾਡਾ ਜੋ ਅਸੀਂ ਤੇਰਾਂ ਮਹੀਨਿਆਂ ਦੀ ਲੜਾਈ ਲੜ ਰਹੇ ਹਾਂ, ਧੁੱਪਾਂ ਮੀਂਹ ਸਾਰਾ ਅਸੀਂ ਆਪਣੇ ਪਿੰਡੇ ਤੇ ਹੰਢਿਆਇਆ। ਅਸੀਂ ਚਾਹੁੰਦੇ ਹਾਂ ਵੀ ਸਾਡੇ ਬੰਦੀ ਸਿੰਘ ਬਾਹਰ ਆ ਜਾਣ। ਜੇ ਬੈਠ ਕੇ ਮਸਲੇ ਦਾ ਹੱਲ ਹੁੰਦਾ ਤਾਂ ਉਸ ਦੇ ਵਿੱਚ ਕੋਈ ਇਤਰਾਜ਼ ਨਹੀਂ ਹੈਗਾ ਜੀ।
ਕਦੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸਰਕਾਰ ਨਾਲ ਆਪ ਕਿ ਇਹਨਾਂ ਚੀਜ਼ਾਂ ਦਾ ਜਿਹੜੇ ਮਸਲੇ ਹੈ ਇਹਨਾਂ ਦੇ ਹੱਲ ਹੋਣੇ ਚਾਹੀਦੇ ਨੇ? ਕਿਉਂਕਿ ਸਿਆਲਾਂ ਦਾ ਟਾਈਮ ਹੈ, ਪਰ ਠੰਡ ਹੈ, ਜਦੋਂ ਲੋਕ ਆਪਦੇ ਘਰਾਂ 'ਚ ਰਜਾਈਆਂ ਤੇ ਬੈਠੇ ਨੇ ਤੇ ਇੱਥੇ ਸਾਡੇ ਬਜ਼ੁਰਗ ਜਿਹੜੇ ਨੇ ਉਹ ਸੜਕਾਂ ਤੇ ਬੈਠੇ ਨੇ।
ਦੇਖੋ ਜੀ, ਸਾਨੂੰ ਨਾ ਤਾਂ ਠੰਡ ਦਾ ਡਰ ਆ, ਨਾ ਸਾਨੂੰ ਕੋਈ ਧੁੱਪਾਂ ਦਾ, ਨਾ ਮੀਂਹ ਦਾ, ਨਾ ਝੱਖੜ ਦਾ। ਕਿ ਤੇਰਾਂ ਮਹੀਨੇ ਪਹਿਲਾਂ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਕਿਸਾਨੀ ਅੰਦੋਲਨ ਜਿੱਤਿਆ। ਹੁਣ ਇਹ ਵੀ ਅਸੀਂ ਉਵੇਂ ਹੀ ਜਿੱਤਣਾ ਉਸ ਦੀ ਤਰਜ਼ ਤੇ ਹੀ। ਸਾਨੂੰ ਕੋਈ ਸਾਡੀਆਂ ਉੱਥੇ ਵੀ ਸਾਢੇ ਸੱਤ ਸੌ ਅੱਠ ਸੌ ਦੇ ਤਕਰੀਬਨ ਸਾਡੇ ਕਿਸਾਨ ਸ਼ਹੀਦ ਹੋ ਗਏ, ਉਰੇ ਵੀ ਸਾਡੇ ਬਹੁਤ ਝੱਖੜ ਝੁੱਲੇ। ਚਲੋ ਗੁਰੂ ਦਸ਼ਮੇਸ਼ ਪਿਤਾ ਸਾਡੇ ਨਾਲ ਆ, ਅਸੀਂ ਇਹ ਜੰਗ ਵੀ ਇਹ ਵੀ ਜਿੱਤਾਂਗੇ ਜੀ।
ਅਗਲੀ ਕੀ ਰੂਪਰੇਖਾ ਰਹੇਗੀ ਇਸ ਮੋਰਚੇ ਦੀ? ਕੀ ਲੱਗਦਾ ਹੈ ਕਿ ਕਦੋਂ ਤੱਕ ਇਹ ਜਿਹੜਾ ਹੈ ਸਾਰਾ ਕੁਝ ਕਲੀਅਰ ਹੋ ਜਾਏਗਾ?
ਦੇਖੋ ਜੀ, ਲੜਾਈ ਲੰਬੀ ਜ਼ਰੂਰ ਆ ਪਰ ਜਿੱਤ ਦੇ ਵੱਲ ਨੂੰ ਜਾ ਰਹੀ ਆ। ਲੜਾਈ ਲੜਦੇ ਇਹ ਨਹੀਂ ਦੇਖੀਦਾ ਹੁੰਦਾ ਵੀ ਚਲੋ ਤੇਰਾਂ ਮਹੀਨੇ, ਛੇ ਮਹੀਨੇ, ਲੜਾਈ ਜੰਗਾਂ ਨੂੰ ਬਹੁਤ ਸਮਾਂ ਲੱਗ ਜਾਂਦਾ, ਪਰ ਐਂਡ ਦੇ ਵਿੱਚ ਜਿੱਤ ਦਸ਼ਮੇਸ਼ ਪਿਤਾ ਦੇ ਲਾਲਾਂ ਦੀ ਹੁੰਦੀ ਹੈ।
ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਡਟ ਕੇ ਸਾਥ ਦੇਣਾ ਚਾਹੀਦਾ ਕੌਮੀ ਇਨਸਾਫ ਮੋਰਚੇ ਦਾ, ਤੇ ਜੋ ਪਹਿਲੇ ਸਾਡੇ ਬੰਦੀ ਸਿੰਘ ਨੇ ਉਹਨਾਂ ਨੇ ਸਾਡੇ ਲਈ ਸਾਡੇ ਲਈ ਉਹਨਾਂ ਨੇ ਜੇਲ੍ਹਾਂ ਕੱਟੀਆਂ ਨੇ, ਤੇ ਸਾਨੂੰ ਰਲ ਮਿਲ ਕੇ ਉਹਨਾਂ ਦੀ ਰਿਹਾਈ ਲਈ ਹੰਭਲਾ ਮਾਰਨਾ ਚਾਹੀਦਾ।
ਭਾਰਤੀ ਕਿਸਾਨ ਯੂਨੀਅਨ ਨੇ ਸੋਲਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨ ਦੀ ਵੀ ਗੱਲ ਕਹੀ ਹੈ।
ਦੇਖੋ ਜੀ, ਮੋਦੀ ਆ ਜਿਹੜਾ, ਮੋਦੀ ਪਹਿਲਾਂ ਵੀ ਅਸੀਂ ਝੁਕਾਇਆ, ਹੁਣ ਵੀ ਜੋ ਸਾਡੀਆਂ ਰਹਿੰਦੀਆਂ ਮੰਗਾਂ ਨੇ, ਜੋ ਐਮਐਸਪੀ ਦੀ ਗਾਰੰਟੀ ਆ ਜਾਂ ਸਾਡੇ ਤੇ ਜਿਹੜੇ ਨਜਾਇਜ਼ ਪਰਚੇ ਹੋਏ ਆ, ਹੋਰ ਵੀ ਮੰਗਾਂ ਨੇ, ਉਹ ਮਨਾਉਣ ਲਈ ਅਸੀਂ ਦਿੱਲੀ ਦੁਬਾਰਾ ਚੱਲੇ ਹਾਂ। ਜੇ ਨਾ ਸਾਡੀਆਂ ਮੰਗਾਂ ਦੁਬਾਰਾ ਮੰਨੀਆਂ ਤਾਂ ਦੁਬਾਰਾ ਉਵੇਂ ਹੀ ਸੰਘਰਸ਼ ਹੋਊਗਾ ਜਿਵੇਂ ਪਹਿਲਾਂ ਹੋਇਆ।
ਸ਼ੁਕਰੀਆ, ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਸੋ ਇਹ ਕੌਮੀ ਇਨਸਾਫ ਮੋਰਚੇ ਤੋਂ ਸੀ। ਅ, ਕਿਸਾਨਾਂ ਦੇ ਵੱਲੋਂ ਫਿਰ ਜਿਹੜੀ ਹੈ ਸਰਕਾਰ ਨੂੰ ਚੇਤਾਵਨੀ ਜਿਹੜੀ ਉਹ ਦਿੱਤੀ ਗਈ ਹੈ।